ਬਾਹਰ ਪੈਣਾ ਨੂੰ ਮੰਜਾ ਖੜਾ ਕਰ ਦਿਓ ਇੱਕ ਪਾਸੇ।
ਹਾਂ ਵੀ ਮਿੱਤਰੋ, ਕੀ ਹਾਲ ਚਾਲ ਨੇ? ਕੌਣ ਕੌਣ ਹੈਗਾ ਆਨਲਾਈਨ? ਦੇਖਦੇ ਕੌਣ ਆਉਂਦਾ ਪਹਿਲਾਂ ਜੀ। ਆਹ ਸਾਡੀ ਕੈਟ ਤਾਂ ਆ ਗਈ ਹੈ ਨਾ, ਕੈਟ ਆ ਗਿਆ। ਤੂੰ ਦੇਖ, ਉਧਰ ਦੇਖ, ਉਧਰ ਉਹ ਦਿਖਦੀ ਨੀ ਵਿੱਚ। ਉਹ ਗਦੜਿਆ। ਆ ਜਾਓ ਜਰਾ, ਫਟਾਫਟ ਕਰੀਏ ਗੱਲਾਂ ਬਾਤਾਂ। ਇਹ ਵੀ ਦੋ ਸੱਜਣ ਤਾਂ ਆ ਗਏ ਹਨਾ। ਹੋਰ ਸੁਣਾਓ, ਕੀ ਹਾਲ ਚਾਲ ਨੇ? ਕੌਣ ਕੌਣ ਜੁੜਿਆ ਲਾਈਵ ਦੇ ਵਿੱਚ? ਸਾਡੀ ਕੈਟ ਤਾਂ ਬਹਿ ਗਈ ਆ ਕੇ ਕੋਲੇ। ਯੂਰੋ ਬਾਹਰ ਚੱਲ ਬਾਈ। ਸੱਤ ਹੋ ਗਏ। ਆਹ ਦੇਖੋ, ਸਾਡੇ ਸ਼ਰਾਰਤੀ ਬੰਦੇ ਨੇ ਪੂਰੇ ਇਹ। ਇਹਨਾਂ ਨੇ ਗਾਹ ਪਾ ਰੱਖਿਆ ਘਰ ਦੇ ਵਿੱਚ। ਦੋ ਉਹ ਲੱਗ ਰਹੇ ਨੇ ਪਰੇ, ਆ ਇੱਧਰ ਮੰਜੇ ਤੇ ਚੜ ਗਿਆ ਆ ਕੇ। ਬਹੁਤ ਸ਼ਰਾਰਤੀ ਬੰਦੇ ਨੇ, ਮੰਜਾ ਨਹੀਂ ਡਾਹੁਣ ਦਿੰਦੇ, ਉਹਦੀ ਦੱਬ ਲੈਂਦੇ ਆ ਕੇ। ਦੋ ਤਿੰਨ ਹੋਰ ਆਉਣਗੇ। ਲਾ ਲੈ। ਹਾਂਜੀ, ਕੌਣ ਕੌਣ ਲਾਈਵ ਦੇ ਵਿੱਚ ਜੁੜਿਆ ਹੋਇਆ, ਕਮੈਂਟ ਕਰਕੇ ਦੱਸੋਗੇ? ਆਵਾਜ਼ ਆਉਂਦੀ ਹੈ? ਯੂਰੋ, ਸ਼ਰਾਰਤਾਂ ਨਾ ਕਰ, ਆ ਜਾ।
ਤੇ 49 ਬੰਦੇ ਹੋ ਗਏ ਬਾਈ। ਹੋਰ ਸੁਣਾਓ, ਕਿਵੇਂ ਹੋ? ਕਿੱਥੋਂ ਕਿੱਥੋਂ ਜੁੜ ਗਏ ਨੇ ਸੱਜਣ ਮੇਰੇ? ਉਹ ਬੋਲਿਆ, ਉਹ ਤੈਨੂੰ ਦੇਖ ਰਿਹਾ। 49 ਬੰਦੇ ਦੇਖ ਉੱਧਰ, ਇੱਧਰ ਦੇਖ, ਇੱਧਰ ਉਹ ਦੇਖ। ਇਹ ਬਹੁਤ ਸ਼ਰਾਰਤੀ ਆ, ਪੂਰਾ ਦਿਨ ਗਾਹ ਪਾ ਕੇ ਰੱਖਦੇ ਨੇ ਇਹ। ਤੁਹਾਡੇ ਵੀ ਰੱਖੇ ਡੌਗ ਕਿਸੇ ਦੇ ਤਾਂ ਦੱਸੋ ਕਮੈਂਟ ਕਰਕੇ। ਪੂਰੇ ਲਤੀ ਨੇ, ਜਦੋਂ ਆ ਜਾਂਦੇ ਆ ਨਾ ਫਿਰ ਇਹ ਐਦਾਂ ਹੀ ਤੰਗ ਕਰਦੇ ਨੇ, ਬਹੁਤ ਸ਼ਰਾਰਤਾਂ ਕਰਦੇ ਨੇ। ਸਾਰੇ ਸਾਰਾ ਦਿਨ ਚੌੜ ਕਰਦੇ ਆ ਪੂਰੀ। ਆਪਣਾ ਕੋਈ ਆਏ ਨਹੀਂ ਜਾਣ ਪਛਾਣ ਵਾਲਾ ਅੱਜ। ਤੇ ਉਹ ਚੱਕੀ ਪਈ ਆ ਦੇਖੋ ਸਾਡੇ ਪੁਰਾਣੀ, ਇਹ ਮੋਡੀਫਾਈ ਕਰਵਾਤੀ। ਉਹ ਦੇਖੋ ਸਾਹਮਣੇ ਪਈ ਆ, ਇਹ ਵੀ ਵਧੀਆ ਚੀਜ਼ ਆ। ਹਾਂਜੀ, ਕਮੈਂਟ ਕਰਕੇ ਦੱਸੋ ਕੌਣ ਕੌਣ ਜੁੜਿਆ, ਕਿੱਥੋਂ ਕਿੱਥੋਂ ਲਾਈਵ ਦੇ ਵਿੱਚ ਜੁੜੇ। ਯੂਰੋ ਇੱਧਰ ਆ ਜਾ, ਖਲਾਰਾ ਨਹੀਂ ਪਾਉਣਾ ਹੈ, ਕੁੱਟੂ ਮੈਂ। ਕਿੱਥੋਂ ਕਿੱਥੋਂ ਲਾਈਵ ਦੇ ਵਿੱਚ ਜੁੜੇ ਹੋਏ ਆ, ਕਮੈਂਟ ਕਰਕੇ ਦੱਸੋ, ਫਿਰ ਕਰਾਂਗੇ ਗੱਲਾਂ ਬਾਤਾਂ ਹਨਾ। ਏਦਾਂ ਗੱਲ ਨਹੀਂ ਬਣਦੀ ਹੈਗੀ। ਉੱਪਰ ਆ ਜਾ, ਇੱਧਰ ਆ ਜਾ, ਅਪ ਅਪ ਹੋ ਜਾ, ਆ ਜਾਓ। ਉਹ ਲੜੋ ਨਾ। ਆ ਦੇਖਿਓ, ਲੱਗ ਗਿਆ ਸ਼ਰਾਰਤਾਂ ਕਰਨ।
ਇੱਧਰ ਨਾ ਨਾ ਲੜੋ ਨਾ, ਹਟਦੇ ਨਹੀਂ। ਇੱਧਰ ਆ ਜਾ, ਉਹ ਇੱਧਰ ਜ਼ਰੂਰੀ ਬੈਠਣਾ। ਇੱਧਰ ਆ, ਇੱਧਰ ਨਾ ਨਾ ਆ। ਉਹ ਕਹਿੰਦੇ ਹਟਦੇ ਨੀ। ਇਹ ਸ਼ਰਾਰਤੀ ਨੇ ਪੂਰੇ। ਓਏ ਨਾ ਓਏ, ਤੂੰ ਉੱਤੇ ਚੜਨਾ, ਆ ਜਾ, ਆ ਜਾ, ਆ ਜਾ। ਆ ਦੇਖੋ ਇੱਧਰ, ਲੜੋ ਨਾ, ਲੜੋ ਨਾ, ਲੜੋ ਨਾ, ਲੜੋ ਨਾ, ਲੜੋ ਨਾ। ਸਾਰੇ ਸਾਰੇ ਇਹ ਕਹਿੰਦੇ ਓ ਓ ਯੂਰੋ, ਕੀ ਹੋ ਗਿਆ ਯੂਰੋ? ਚੜ੍ਹਨ ਨਹੀਂ ਦਿੰਦੇ ਤੈਨੂੰ ਹੈ ਯੂਰੋ? ਆਏ ਕਹਿੰਦੇ ਮੈਂ ਚੜ੍ਹਨਾ। ਤੂੰ ਨਿਆਣੀ ਆ ਹੈ? ਤੂੰ ਨਿਆਣਾ? ਹੱਪ ਹੱਪ, ਤੈਨੂੰ ਨਹੀਂ ਚੜਾਉਂਦੇ। ਆ ਦੇਖੋ, ਇਹ ਕਹਿੰਦੇ ਮੈਂ ਚੜਾਊ। ਆਓ ਓਏ, ਨਾ ਨਾ, ਇਹ ਸਾਰੇ ਜਿੱਦ ਕਰਦੇ ਨੇ। ਉਹ ਕਹਿੰਦਾ ਮੰਜੇ ਤੇ ਮੈਂ ਚੜਨਾ, ਉਹ ਕਹਿੰਦਾ ਮੈਂ ਚੜਨਾ। ਦੇਖੋ, ਆ ਜਾ ਉੱਪਰ ਆ ਜਾ ਤੂੰ, ਇੱਧਰ ਆ ਘੱਟ। ਲੜਨਾ ਨਹੀਂ, ਲੜਨਾ ਨਹੀਂ। ਹੱਪ ਹੱਪ ਹੱਪ, ਐ ਕਰਦੇ ਹੋ। ਇੱਧਰ ਬਹਿ ਜਾ। ਆ ਦੇਖੋ, ਆ ਚੜ ਗਏ। ਆ ਦੇਖੋ, ਸਾਰੇ ਚੜ ਗਏ, ਐਡੇ ਸ਼ਰਾਰਤੀ। ਓਏ ਨਾ, ਇੱਧਰ ਬਹਿ ਜਾ, ਇੱਧਰ ਬਹਿ ਜਾ, ਠੀਕ ਹੋ ਕੇ ਬੈਠੋ। ਆਹ ਦੇਖ ਲਓ, ਐਡੇ ਸ਼ਰਾਰਤੀ ਬੰਦੇ ਨੇ। ਹੁਣ ਮੈਂ ਇੱਧਰ ਹੀ ਦਿਖਾਉਣਾ ਤੁਹਾਨੂੰ। ਆਹ ਦੇਖ ਲਓ, ਆਹ ਦੇਖ ਲਓ, ਐਡੇ ਇੱਲਤੀ ਬੰਦੇ ਨੇ ਪੂਰੇ। ਉਹ ਜਿੱਦ ਜਿੱਦ ਕੇ ਮੰਜੇ ਤੇ ਚੜ੍ਹਦੇ ਨੇ। ਦੇਖ ਲਓ। ਹਾਂ, ਤੈਨੂੰ ਕੀ ਹੋਇਆ ਸੀ ਉੱਤੇ ਚੜ੍ਹਨ ਨੂੰ? ਹੈ ਤੂੰ ਨਿਆਣਾ? ਆਹ ਦੇਖ ਲਓ, ਐਡਾ ਵੱਡਾ ਬੋਗੜ ਹੋ ਰਿਹਾ ਇਹ। ਆਹ ਇੱਧਰ ਦੇਖ, ਉਹ ਇੱਧਰ ਦੇਖ, ਤੇਰੀ ਲਾਈਵ ਦੇ ਵਿੱਚ ਚੱਲ ਰਿਹਾ। ਉਹ ਦੇਖ, ਬਹੁਤ ਤੰਗ ਕਰਦੇ ਨੇ ਇਹ। ਜਿੱਦ ਆ ਦੇਖੋ, ਹੁਣ ਥੱਲੇ ਜਾ, ਚੱਲ ਥੱਲੇ ਚਲੋ। ਓਏ ਉਹਨੂੰ ਕਿਉਂ ਛੇੜਦਾ? ਡਾਲਰ, ਇੱਧਰ ਆ ਜਾ, ਇੱਧਰ ਆ ਜਾ, ਬਹਿ ਜਾਓ। ਆਹ ਦੇਖ ਲਓ। ਨਾ ਪੁੱਤ, ਨਾ ਨਾ, ਬਹਿ ਜਾ ਜ਼ੀਰੋ, ਬੈਠ ਥੱਲੇ ਬੈਠ, ਨਹੀਂ ਕੁੱਟੂਗਾ। ਬਹਿ ਜਾ, ਬਹਿ ਜਾ ਟਿੱਕੇ। ਹਾਂ, ਆਹ ਦੇਖ ਲਓ, ਤੁਹਾਡੇ ਹੈਗੇ ਡੌਗ ਕਿਸੇ ਦੇ ਰੱਖੇ? ਦੇਖ ਲਓ, ਇੰਨਾ ਸ਼ਰਾਰਤੀ ਕਰਦੇ। ਨਾ ਬਈ, ਗਲਤ ਗੱਲ ਆ ਇਹ, ਕੁੱਟੂ ਮੈਂ, ਕੁੱਟੂ ਮੈਂ।
ਆ ਦੇਖੋ। ਹਾਂ ਨਾ, ਉਹ ਦੇਖ ਲੈ, ਆ ਕਹਿੰਦਾ ਮੈਨੂੰ ਪਾ। ਬੈਠ ਕੇ ਯੂਰੋ, ਬੈਠ ਥੱਲੇ, ਠੀਕ ਹੈ ਬਾਇਆ ਕੁੱਟੂ ਮੈਂ। ਉਹਨੂੰ ਕਿਉਂ ਛੇੜਦਾ? ਪੈ ਰਹਿਣ ਦੇ। ਆ ਦੇਖ, ਬੈਠ, ਲੇਟ ਜਾ, ਸੋ ਜਾ। ਉਹ ਪੈ ਜਾ, ਪੈ ਜਾ, ਪੈ ਜਾ। ਲਓ ਜੀ, ਲਾਈਵ ਆਪਾਂ ਕਰਦੇ ਆ ਬੰਦ, ਇਹ ਤੰਗ ਕਰਦੇ ਨੇ ਬਹੁਤ ਜ਼ਿਆਦਾ ਮੈਨੂੰ। ਆ ਦੇਖ ਲਓ, ਫੇਰ ਕਰਾਂਗੇ। ਇੱਧਰ ਆ ਜਾ ਓਏ ਅੱਗੇ। ਬਹੁਤ ਸ਼ਰਾਰਤਾਂ ਕਰਦੇ ਨੇ ਬੰਦੇ ਇਹ। ਹਾਂਜੀ, ਕੌਣ ਕੌਣ ਦੇਖ ਰਿਹਾ ਲਾਈਵ? ਆਹ ਦੇਖ ਲਓ, ਫੇਰ ਉਤਰ ਕੇ ਥੱਲੇ ਆ ਚੜ ਗਏ। ਆਹ ਦੇਖ ਲਓ, ਉਹ ਤੁਹਾਡੀ ਹਟ ਜੋ ਡਾਲਰ ਹਟਦੇ ਨਹੀਂ। ਆਹ ਦੇਖ ਲਓ, ਉਹ ਕਹਿੰਦਾ ਮੇਰੇ ਕੋਲੇ ਨਾ, ਇੱਧਰ ਆ ਤੂੰ। ਉਹ ਤੈਨੂੰ ਉਹ ਦੇਖ ਕੈਟ, ਇੱਧਰ ਆ ਪੁੱਤ, ਤੂੰ ਇੱਧਰ ਆ ਜਾ। ਬਹੁਤ ਠਿੱਠ ਕਰਦੇ ਨੇ ਹੁਣ। ਇੱਧਰ ਆ ਜਾ, ਇੱਥੇ ਬੈਠ, ਇੱਧਰ ਬਹਿ ਜਾ। ਹਾਂ, ਬਹਿ ਜਾ ਉਰੇ। ਤੂੰ ਇੱਧਰ ਆ ਜਾ। ਨਾ, ਤੈਨੂੰ ਤਾਂ ਕੋਈ ਕਹਿੰਦਾ ਨਹੀਂ ਕੁਛ। ਪੈ ਜਾ, ਪੈ ਜਾ, ਇੱਧਰ ਬੈਠ, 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 ਬੈਠ। ਹਾਂ, ਐ ਠੀਕ ਹੋ ਗਿਆ। ਇੱਥੇ। ਹਾਂ ਹਾਂ, ਬੈਠ। ਲਓ ਜੀ, ਇੱਕ ਵਾਰੀ ਆਪਾਂ ਕੱਟੀਏ, ਮੈਂ ਫੇਰ ਇਹਨਾਂ ਨੂੰ ਕਰਦਾ ਹੈਲਪ ਪਹਿਲਾਂ।